ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਪਿਆਰੀ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਐਗਜ਼ਾਮ ਚੱਲ ਰਹੇ ਆ, ਮੈਨੂੰ ਆਸ਼ਾ ਕਿ ਤੁਹਾਡਾ ਅੱਜ ਦਾ ਐਗਜ਼ਾਮ ਬਹੁਤ ਵਧੀਆ ਹੋਇਆ ਹੋਵੇਗਾ। ਤੇ ਮੈਂ ਪ੍ਰਾਰਥਨਾ ਕਰਦਾ ਕਿ ਤੁਸੀਂ ਵੀ ਇੱਕ ਦਿਨ ਆ ਜਿਹੜਾ ਕਿ ਮਤਲਬ ਕਿ ਆਪਣੀ ਮੰਜ਼ਿਲ ਪ੍ਰਾਪਤ ਕਰੋ। ਤੇ ਅੱਜ ਮੈਂ ਤੁਹਾਡੇ ਦੇ ਨਾਲ ਮਤਲਬ ਕਿ ਔਰਤ ਦਿਵਸ ਦੇ ਬਾਰੇ ਜਿਹੜੀ ਗੱਲਬਾਤ ਕਰਨ ਜਾ ਰਿਹਾ ਹਾਂ। ਤੇ ਅੱਜ ਕੱਲ੍ਹ ਜਿਹੜੀ ਕਿ ਸਮਾਜ ਦੇ ਵਿੱਚ ਗਲਤ ਕੁਰੀਤੀਆਂ ਦੇ ਕਾਰਨ ਜਿਹੜੀ ਔਰਤਾਂ ਨੂੰ ਲੱਗਦਾ ਹੈ ਕਿ ਅਸੀਂ ਪੂਰਨ ਰੂਪ ਦੇ ਵਿੱਚ ਸੁਤੰਤਰ ਨਹੀਂ ਹਾਂ, ਤਾਂ ਜਦੋਂ ਉਹ ਘਰ ਚੋਂ ਬਾਹਰ ਨਿਕਲਦੇ ਤਾਂ ਉਹਨਾਂ ਨੂੰ ਲੱਗਦਾ ਕਿ ਸਾਨੂੰ ਕੋਈ ਨਾ ਕੋਈ, ਉਹਨਾਂ ਨੂੰ ਕੋਈ ਵੀ ਡਰ ਹੁੰਦਾ ਹੈ। ਪਰ ਮਤਲਬ ਕਿ ਸਾਡੇ ਜਿਹੜੇ ਮਹਾਨ ਗੁਰੂ ਨੇ, ਸਾਡੇ ਹੋਰ ਮਹਾਨ ਲੋਕ ਨੇ, ਜਿਵੇਂ ਕਿ ਸਾਡੇ ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਔਰਤਾਂ ਦੇ ਸਨਮਾਨ ਦੇ ਵਿੱਚ ਕਹਿ ਕੇ ਗਏ ਨੇ ਕਿ "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ", ਜਿਸ ਦਾ ਅਰਥ ਹੈ ਕਿ ਸਾਨੂੰ ਔਰਤਾਂ ਨੂੰ ਮੰਦਾ ਕਿਉਂ ਆਖੀਏ, ਕਿਉਂਕਿ ਔਰਤਾਂ ਤਾਂ ਮਹਾਨ ਯੋਧਿਆਂ ਤੇ ਰਾਜਿਆਂ ਨੂੰ ਜਨਮ ਦਿੰਦੀ ਹੈ। ਅਸੀਂ ਸਾਰੇ ਜਿਹੜੀ ਔਰਤਾਂ ਦੀ ਮਤਲਬ ਕਿ ਇੱਕ ਬੱਚੇ ਹਾਂ ਤੇ ਸਾਨੂੰ ਔਰਤਾਂ ਹੀ ਜਿਹੜਾ ਜਨਮ ਦਿੰਦੀਆਂ ਹਨ। ਤੇ ਮਤਲਬ ਕਿ 8 ਜਿਹੜਾ ਕਿ ਮਾਰਚ ਨੂੰ ਜਿਹੜਾ ਔਰਤ ਦਿਵਸ ਹੈ ਜਿਹੜਾ ਮਨਾਇਆ ਜਾਂਦਾ, 8 ਮਾਰਚ ਨੂੰ ਔਰਤ ਦਿਵਸ ਦਾ ਮਨਾਉਣ ਦਾ ਮਹੱਤਵ ਕੀ ਆ ਕਿ ਜਿਹੜੀਆਂ ਮਤਲਬ ਕਿ ਔਰਤਾਂ, ਉਹਨਾਂ ਨੂੰ ਅੱਜ ਕੱਲ੍ਹ ਲੱਗਦਾ ਕਿ ਅਸੀਂ ਪੂਰਨ ਰੂਪ ਵਿੱਚ ਸੁਤੰਤਰ ਨਹੀਂ ਹਾਂ, ਪਰ ਅਸੀਂ ਲੋਕਾਂ ਨੂੰ ਆ ਜਿਹੜਾ ਜਾਗਰੂਕ ਕਰਕੇ ਤੇ ਉਨ ਔਰਤਾਂ ਨੂੰ ਯਕੀਨ ਦਿਵਾਈਏ ਕਿ ਹੁਣ ਤੁਸੀਂ ਪੂਰਨ ਰੂਪ ਦੇ ਵਿੱਚ ਸੁਤੰਤਰ ਹੋਵੋ ਤੇ ਤੁਸੀਂ ਹੁਣ ਅਸੀਂ ਤੁਹਾਡਾ ਸਨਮਾਨ ਕਰ ਰਹੇ ਹਾਂ ਹੁਣ। ਪਰ ਮੇਰਾ ਮੰਨਣਾ ਇਹ ਆ ਕਿ ਸਾਨੂੰ ਸਿਰਫ 8 ਮਾਰਚ ਨੂੰ ਹੀ ਨਹੀਂ ਔਰਤਾਂ ਦਾ ਸਨਮਾਨ ਕਰਨਾ ਚਾਹੀਦਾ ਜਾਂ ਮਤਲਬ ਕਿ ਉਹਨਾਂ ਨੂੰ ਮਹਿਸੂਸ ਕਰਾਉਣਾ ਚਾਹੀਦਾ ਕਿ ਉਹ ਪੂਰਨ ਰੂਪ ਵਿੱਚ ਸੁਤੰਤਰ ਹੈ। ਸਾਨੂੰ ਹਮੇਸ਼ਾ ਜਿੱਥੇ ਵੀ ਮਤਲਬ ਕਿ ਮੌਕਾ ਮਿਲੇ ਕਿਸੇ ਨੂੰ ਦੇਖ ਕੇ ਮਤਲਬ ਕਿ ਉਹਨੂੰ ਜਾਗਰੂਕ ਕਰਨਾ ਚਾਹੀਦਾ। ਹਮੇਸ਼ਾ ਮੇਰੇ ਕਹਿਣ ਦਾ ਭਾਵ ਹੈ ਕਿ ਸਾਨੂੰ ਹਮੇਸ਼ਾ ਤੇ ਹਰ ਰੋਜ਼ ਆ ਜਿਹੜਾ ਇਹ ਔਰਤਾਂ ਦਾ ਜਿਹੜਾ ਦਿਵਸ ਹੈ, ਇਹ ਮਨਾਉਂਦੇ ਰਹਿਣਾ ਚਾਹੀਦਾ ਤੇ ਉਹਨਾਂ ਦਾ ਹਮੇਸ਼ਾ ਜਿਹੜਾ ਸਨਮਾਨ ਕਰਦੇ ਰਹਿਣਾ ਚਾਹੀਦਾ। ਤਾਂ ਹੁਣ ਮੈਂ ਤੁਹਾਨੂੰ ਦੱਸਾਂਗਾ ਕਿ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਔਰਤਾਂ ਦੀ ਹਾਲਤ ਦੇ ਬਾਰੇ। ਪੁਰਾਣੇ ਸਮੇਂ ਦੇ ਵਿੱਚ ਔਰਤਾਂ ਨੂੰ ਜਿਹੜਾ ਜਨਮ ਦੇ ਸਾਰ ਹੀ ਮਾਰ ਦਿੱਤਾ ਜਾਂਦਾ ਸੀ, ਉਹਨਾਂ ਤੇ ਪਰਦਾ ਪ੍ਰਥਾ ਲਾਗੂ ਸੀ, ਉਹਨਾਂ ਨੂੰ ਬੁਰਕਾ ਪਾਉਣਾ ਪੈਂਦਾ ਸੀ, ਜਿਹਦੇ ਨਾਲ ਉਹਨਾਂ ਦੀ ਮਾਨਸਿਕ ਸਿਹਤ ਤੇ ਜਿਹੜਾ ਸਰੀਰਕ ਸਿਹਤ ਤੇ ਜਿਹੜਾ ਕਿ ਬਹੁਤ ਉਹਨਾਂ ਦਾ ਜਿਹੜਾ ਕਿ ਫਰਕ ਪੈਂਦਾ ਸੀਗਾ। ਤੇ ਉਹਨਾਂ ਤੇ ਸਤੀ ਪ੍ਰਥਾ ਲਾਗੂ ਸੀ, ਹੋਰ ਬਹੁਤ ਸਾਰੀਆਂ ਜਿਹੜੀਆਂ ਪ੍ਰਥਾਵਾਂ ਉਹਨਾਂ ਤੇ ਲਾਗੂ ਸੀ। ਪਰ ਜਿਹੜੀ ਸਤੀ ਪ੍ਰਥਾ ਸੀ, ਉਹ ਬਹੁਤ ਭਿਆਨਕ ਸੀਗੀ, ਕਿਉਂਕਿ ਜਦੋਂ ਮਤਲਬ ਕਿ ਇਸਤਰੀ ਦਾ ਜਿਹੜਾ ਪਤੀ ਮਰ ਜਾਂਦਾ ਸੀਗਾ, ਤਾਂ ਉਹ ਇਸਤਰੀ ਨੂੰ ਉਹਦੇ ਪਤੀ ਦੀ ਚਿਤਾ ਦੇ ਨਾਲ ਜਿੰਦਾ ਹੀ ਜਲਾ ਦਿੱਤਾ ਜਾਂਦਾ ਸੀਗਾ। ਤਾਂ ਇੰਨੇ ਮਤਲਬ ਕਿ ਭਿਆਨਕ ਆ ਜਿਹੜੀ ਉਹਨਾਂ ਦੇ ਨਾਲ ਇਹ ਕੁਰੀਤੀਆਂ ਕੀਤੀਆਂ ਜਾਂਦੀਆਂ ਸੀ। ਤੇ ਅੱਜ ਦੇ ਸਮੇਂ ਵਿੱਚ ਤਾਂ ਮਤਲਬ ਕਿ ਬਹੁਤ ਮਾੜਾ ਹਾਲ ਹੈ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਤਾਂ ਮਤਲਬ ਕਿ ਜਦੋਂ ਹੀ ਲੜਕੀ ਹੁੰਦੀ ਸੀ ਤਾਂ ਉਹਨੂੰ ਜਨਮ ਦੇ ਸਾਰ ਮਾਰ ਦਿੱਤਾ ਜਾਂਦਾ ਸੀ। ਪਰ ਅੱਜ ਕੱਲ੍ਹ ਜਿਹੜਾ ਟੈਕਨੋਲੋਜੀ ਦੇ ਕਾਰਨ, ਅਲਟਰਾਸਾਊਂਡ ਦੇ ਕਾਰਨ ਜਿਹੜਾ ਕਿ ਮਾਂ ਦੇ ਪੇਟ ਵਿੱਚ ਹੀ ਪਤਾ ਕਰ ਲਿਆ ਜਾਂਦਾ ਕਿ ਉਹ ਮੁੰਡਾ ਹੈ ਜਾਂ ਕੁੜੀ। ਜੇਕਰ ਕੁੜੀ ਹੁੰਦੀ ਹੈ ਤਾਂ ਉਹਨੂੰ ਕਈ ਮਤਲਬ ਕਿ ਮਾਂ ਦੇ ਪੇਟ ਦੇ ਵਿੱਚ ਹੀ ਮਾਰ ਦਿੰਦੇ ਤੇ ਜਿਹਨੂੰ ਅਸੀਂ ਭਰੂਣ ਹੱਤਿਆ ਵੀ ਕਹਿ ਦਿੰਦੇ ਆ। ਪਰ ਹੁਣ ਸਾਡਾ ਫਰਜ਼ ਕੀ ਬਣਦਾ ਹੈ? ਸਾਡਾ ਫਰਜ਼ ਬਣਦਾ ਕਿ ਇਸਤਰੀਆਂ ਦਾ ਸਨਮਾਨ ਕਰਨਾ ਚਾਹੀਦਾ ਹਰ ਰੋਜ਼, ਨਾ ਕਿ 8 ਮਾਰਚ ਨੂੰ। 8 ਮਾਰਚ ਨੂੰ ਮਤਲਬ ਕਿ ਵੀ ਕਰਨਾ ਚਾਹੀਦਾ ਤੇ ਹਰ ਰੋਜ਼ ਵੀ ਕਰਨਾ ਚਾਹੀਦਾ ਸਾਨੂੰ, ਜਿਹੜਾ ਕਿ ਉਹਨਾਂ ਨੂੰ ਯਕੀਨ ਹੋ ਸਕੇ ਕਿ ਹੁਣ ਸਾਡਾ ਜਿਹੜਾ ਸਨਮਾਨ ਹੋ ਰਿਹਾ, ਹੁਣ ਅਸੀਂ ਪੂਰਨ ਰੂਪ ਦੇ ਵਿੱਚ ਸੁਤੰਤਰ ਹਾਂ। ਹੁਣ ਜਿਵੇਂ ਕਿ ਅਸੀਂ ਉਦਾਹਰਨ ਮੈਂ ਤੁਹਾਨੂੰ ਦੱਸ ਦਿੰਦਾ, ਜਿਵੇਂ ਕਿ ਬੱਸ ਦੇ ਵਿੱਚ ਕੋਈ ਲੜਕੀ ਜਾਂ ਇਸਤਰੀ ਖੜੀ ਹੈ ਤਾਂ ਸਾਨੂੰ ਆਪ ਖੜੇ ਹੋ ਕੇ ਉਹਨਾਂ ਨੂੰ ਕਹਿ ਦੇਣਾ ਕਿ ਲਓ ਭੈਣ ਜੀ, ਤੁਸੀਂ ਬੈਠੋ ਨਾ। ਜਾਂ ਕਿਸੇ ਨੂੰ ਸੜਕ ਪਾਰ ਕਰਨ ਦੇ ਵਿੱਚ ਕਿਸੇ ਬੀਬੀ ਨੂੰ ਮਤਲਬ ਕਿ ਮਦਦ ਚਾਹੀਦੀ, ਸਾਨੂੰ ਉਹਨੂੰ ਸੜਕ ਪਾਰ ਕਰਨੀ ਚਾਹੀਦੀ ਆ। ਤੇ ਜਾਂ ਜੇਕਰ ਉਹਨਾਂ ਨੂੰ ਕਈ ਵਾਰ ਬੱਸ ਦਾ ਕਿਸੇ ਦਾ ਪਤਾ ਨਹੀਂ ਚੱਲਦਾ ਤਾਂ ਬੱਸ ਅੱਡੇ ਦੇ ਵਿੱਚ ਸਾਨੂੰ ਬੱਸ ਦਾ ਪਤਾ ਕਰਕੇ ਉਹਨਾਂ ਨੂੰ ਬੱਸ ਦੇ ਵਿੱਚ ਜਿਹੜਾ ਚੜ੍ਹਾ ਦੇਣਾ ਚਾਹੀਦਾ ਹੈ। ਤੇ ਹੁਣ ਮੈਂ ਇਸ ਭਾਸ਼ਣ ਦਾ ਜਿਹੜਾ ਕਿ ਅੰਤ ਕੁਝ ਕੁ ਸ਼ਬਦਾਂ ਨਾਲ ਕਰਾਂਗਾ। ਨਾਰੀ ਕਾ ਅਪਮਾਨ ਨਾ ਕੀਜੈ, ਨਹੀਂ ਤਾਂ ਮਹਾਪਾਪ ਲੀਜੈ। ਜਿਸ ਦਾ ਅਰਥ ਹੈ ਕਿ ਸਾਨੂੰ ਨਾਰੀ ਦਾ ਅਪਮਾਨ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਇਹ ਸਭ ਤੋਂ ਵੱਡਾ ਜਿਹੜਾ ਮਹਾਪਾਪ ਅਸੀਂ ਲੈ ਲਾਂਗੇ। Thank you and have a nice day.
ਸ਼ਾਬਾਸ਼।